ਓਨੇ ਟਮਾਟਰ ਦੇ ਪੱਤੇ ਨਹੀਂ ਹੈਗੇ ਜਿੰਨੇ ਇਹਨੂੰ ਮਤਲਬ ਫਲ ਪਿਆ ਹੈ। ਆ ਵੇਖੋ, ਟਮਾਟਰ ਲੱਗੇ ਵੀ ਹੋਏ ਨੇ ਤੇ ਬਹੁਤ ਜ਼ਿਆਦਾ ਫਲ ਪਿਆ ਹੋਇਆ। ਉਹਦੇ ਵਿੱਚ ਜਿਵੇਂ ਆਪਾਂ ਸਬਜ਼ੀਆਂ ਚੀਰਦੇ ਹਾਂ ਜਾਂ ਫਲ ਕੱਟਦੇ ਹਾਂ, ਉਹਨਾਂ ਦੀਆਂ ਛਿੱਲੜਾਂ ਜਾਂ ਹੋਰ ਉਹ ਰੂੜੀ ਦੇ ਵਿੱਚ ਅਸੀਂ ਸੁੱਟ ਦਿੰਦੇ ਹਾਂ। ਬਾਅਦ ਦੇ ਵਿੱਚ ਜਦੋਂ ਉਹ ਗਲਦੀ ਹੈ ਵਿੱਚ ਤੇ ਰੂੜੀ ਪਈ ਰਹਿੰਦੀ ਹੈ, ਤੇ ਫਿਰ ਉਸ ਤੋਂ ਬਾਅਦ ਆਪਾਂ ਜਿਵੇਂ ਦਿਖਾਇਆ ਸੀ ਪਹਿਲਾਂ ਵੀ, ਛਾਣ ਕੇ ਅਸੀਂ ਉਹੀ ਮਤਲਬ ਖਾਦ ਵਰਤਦੇ ਹਾਂ ਘਰ ਦੀ ਦੇਸੀ, ਤੇ ਉਹਦਾ ਰਿਜ਼ਲਟ ਹੈ ਬਾਈ ਜੀ ਬਹੁਤ ਵਧੀਆ ਹੁੰਦਾ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਜਿਵੇਂ ਆਪਾਂ ਵੇਖਿਆ ਜੀ, ਸਰਦੀਆਂ ਹੋ ਗਈਆਂ ਖਤਮ ਤੇ ਹੁਣ ਅੱਗੇ ਸ਼ੁਰੂ ਹੋ ਗਈ ਹੈ ਜੀ ਗਰਮੀ, ਤੇ ਹੁਣ ਲੱਗਣਗੀਆਂ ਜੀ ਗਰਮੀ ਵਾਲੀਆਂ ਸਬਜ਼ੀਆਂ। ਤੇ ਜਿਵੇਂ ਆਪਾਂ ਪਹਿਲਾਂ ਵੀ ਵੀਡੀਓ ਵਿਖਾਈ ਸੀ ਵੀ ਆਪਾਂ ਇਹ ਛੱਤ ਦੇ ਉੱਪਰ ਲਾਈਆਂ ਹੋਈਆਂ ਸੀ ਸਬਜ਼ੀਆਂ, ਤੇ ਆਪਾਂ ਪਹਿਲੀ ਵਾਰ ਮਤਲਬ ਲਾ ਕੇ ਵੇਖੀਆਂ ਸਨ ਥੋੜ੍ਹੀਆਂ ਜਿਹੀਆਂ ਵੀ ਵਾਲਾ ਕਾਮਯਾਬ ਹੁੰਦੀਆਂ ਨੇ, ਤੇ ਬਾਈ ਜੀ ਬਹੁਤ ਹੀ ਜ਼ਿਆਦੀਆਂ ਕਾਮਯਾਬ ਹੋਈਆਂ ਨੇ। ਆ ਤੁਸੀਂ ਵੇਖ ਸਕਦੇ ਹੋ ਵੀ ਬਾਲਟੀਆਂ ਦੇ ਵਿੱਚ ਪਿਆਜ਼ ਲਾਏ ਹੋਏ ਸਨ ਤੇ ਬਹੁਤ ਹੀ ਵਧੀਆ ਪਿਆਜ਼ ਹੋਏ ਨੇ। ਤੇ ਪਰਲੀ ਸਾਈਡ ਆਪਾਂ ਲਾਏ ਸਨ, ਆਹ ਟਮਾਟਰ ਦਾ ਬੂਟਾ ਇੱਕ ਲਾਇਆ ਸੀ, ਤੇ ਟਮਾਟਰ ਦਾ ਬੂਟਾ ਜਿਹੜਾ ਬਾਈ ਜੀ ਆਪਾਂ ਲਾਇਆ ਸੀ ਵੀ ਵੇਖ ਲਓ ਵੀ ਜਿਹੜੀ ਆਪਾਂ ਇਹਨਾਂ ਦੇ ਵਿੱਚ ਖਾਦ ਪਾਈ ਸੀ ਨਾ, ਉਹ ਵਧੀਆ ਤਰੀਕੇ ਤਿਆਰ ਕਰਕੇ ਖਾਦ ਪਾਈ ਸੀ, ਤੇ ਦੇਸੀ ਜਿਹੜੀ ਘਰ ਦੀ ਰੂੜੀ ਵਾਲੀ ਖਾਦ ਪਾ ਕੇ ਤੇ ਆਪਾਂ ਪਹਿਲਾਂ ਇਹਨਾਂ ਦੀ ਜਿਹੜੀ ਮਿੱਟੀ ਪਾਈ ਸੀ ਉਹ ਵਧੀਆ ਤਿਆਰ ਕਰਕੇ ਫੇਰ ਬੂਟੇ ਲਾਏ ਸਨ। ਤੇ ਇਸ ਕਰਕੇ ਤੁਸੀਂ ਵੇਖ ਸਕਦੇ ਹੋ ਵੀ ਜਿਹੜੇ ਪਿਆਜ਼ ਨੇ ਇਹਨਾਂ ਦੀ ਕਿੰਨੀ ਜ਼ਿਆਦਾ ਗਰੋਥ ਹੈ। ਤੇ ਵਿੱਚ ਥੱਲੇ ਤੁਹਾਨੂੰ ਦਿਖਾਵਾਂਗੇ ਵੀ ਕਿੱਡੇ ਕਿੱਡੇ ਵਧੀਆ ਸਾਈਜ਼ ਦੇ ਮੋਟੇ ਤੇ ਪਿਆਜ਼ ਤਿਆਰ ਹੋਏ ਨੇ। ਤੇ ਬਾਕੀ ਜਿਹੜੀ ਗੱਲ ਹੈ ਟਮਾਟਰ ਦੀ, ਤੇ ਟਮਾਟਰ ਹੈ ਜਿਹੜਾ ਵੀ ਓਨੇ ਟਮਾਟਰ ਦੇ ਪੱਤੇ ਨਹੀਂ ਹੈਗੇ ਜਿੰਨੇ ਇਹਨੂੰ ਮਤਲਬ ਫਲ ਪਿਆ ਹੈ। ਆ ਵੇਖੋ, ਟਮਾਟਰ ਲੱਗੇ ਵੀ ਹੋਏ ਨੇ ਤੇ ਬਹੁਤ ਜ਼ਿਆਦਾ ਫਲ ਪਿਆ ਹੋਇਆ, ਕਿਉਂਕਿ ਜਿਹੜੀ ਮਿੱਟੀ ਸੀ ਨਾ ਉਹ ਮਿੱਟੀ ਬਹੁਤ ਵਧੀਆ ਸੀ ਤੇ ਘਰ ਦੀ ਦੇਸੀ ਖਾਦ ਪਾਈ ਸੀ। ਤੇ ਬਾਕੀ ਆਪਾਂ ਵੀਡੀਓ ਦੇ ਵਿੱਚ ਵੀ ਵਿਖਾਇਆ ਸੀ ਵੀ ਕਿਵੇਂ ਖਾਦ ਤਿਆਰ ਕੀਤੀ ਸੀ। ਤੇ ਬਾਕੀ ਬਾਈ ਜੀ ਆ ਗਈ ਹੁਣ ਅੱਗੇ ਗਰਮੀ, ਤੇ ਹੁਣ ਗਰਮੀ ਵਾਲੀਆਂ ਸਬਜ਼ੀਆਂ ਲੱਗਣਗੀਆਂ, ਤੇ ਆਪਾਂ ਕੁਝ ਸਬਜ਼ੀਆਂ ਥੱਲੇ ਲਾਈਆਂ ਨੇ ਤੇ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲੇ ਦੱਸਾਂਗੇ ਵੀ ਕਿਹੜੇ ਹਿਸਾਬ ਨਾਲ ਲਾਈਆਂ ਨੇ ਤੇ ਕਿਵੇਂ ਮਤਲਬ ਸਬਜ਼ੀ ਜਿਹੜੀ ਆ ਵਧੀਆ ਹੋਏਗੀ, ਤੇ ਤੁਸੀਂ ਮਤਲਬ ਜਿੰਨੀ ਮਰਜ਼ੀ ਘਰ 'ਚ ਵਰਤੀ ਜਾਇਓ ਤੇ ਸਬਜ਼ੀ ਨਹੀਂ ਮੁੱਕੇਗੀ। ਤੇ ਚਲੋ ਆਜੋ ਜੀ, ਆਪਾਂ ਹੁਣ ਥੱਲੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਵੀ ਥੱਲੇ ਕਿਹੜੀਆਂ ਕਿਹੜੀਆਂ ਸਬਜ਼ੀਆਂ ਆਪਾਂ ਲਾਈਆਂ ਨੇ। ਆਜੋ ਜੀ। ਤੇ ਇਹ ਲਾਈ ਹੋਈ ਹੈ ਜੀ ਆਪਾਂ ਥੱਲੇ ਸਬਜ਼ੀ, ਤੇ ਜਿਹੜੀ ਉਹ ਦਿਖਾਈ ਸੀ ਆਪਾਂ ਲਾਈ ਹੋਈ ਹੈ ਜੀ ਛੱਤ ਤੇ ਸਬਜ਼ੀ। ਤੇ ਹੁਣ ਆਪਾਂ ਇਸੇ ਚੀਜ਼ ਦੀ ਮਤਲਬ ਗੱਲ ਕਰਨੀ ਸੀ ਵੀ ਜਿਵੇਂ ਆਪਾਂ ਜਿਹੜੇ ਛੱਤ ਤੇ ਪਿਆਜ਼ ਲਾਏ ਹੋਏ ਨੇ ਤੇ ਇਹ ਥੱਲੇ ਪਿਆਜ਼ ਲਾਏ ਹੋਏ ਨੇ, ਤੇ ਇੱਕੋ ਦਿਨ ਦੇ ਲੱਗੇ ਹੋਏ ਪਿਆਜ਼ ਨੇ, ਤੇ ਇਹਨਾਂ ਦੀ ਗਰੋਥ ਦਾ ਦੇਖੋ ਤੁਸੀਂ ਕਿੰਨਾ ਫਰਕ ਹੈ ਤੇ ਉਹਨਾਂ ਦੀ ਗਰੋਥ ਕਿੰਨੀ ਹੈ। ਕਿਉਂਕਿ ਜਿਹੜਾ ਇਹਨਾਂ ਦੇ ਥੱਲੇ ਪਿਆਜ਼ ਬਣਿਆ ਹੋਇਆ ਉਹ ਪਿਆਜ਼ ਦਾ ਸਾਈਜ਼ ਵੀ ਛੋਟਾ ਹੈ ਤੇ ਉਹ ਜਿਹੜਾ ਪਿਆਜ਼ ਹੈ ਉਹਦਾ ਸਾਈਜ਼ ਬਹੁਤ ਵੱਡਾ ਹੈ। ਉਹਦਾ ਮੇਨ ਕਾਰਨ ਇਹ ਹੈ, ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਉੱਥੇ ਤਕਰੀਬਨ ਜਿਹੜੀ ਧੁੱਪ ਹੈ ਪ੍ਰੋਪਰ ਪੈਂਦੀ ਹੈ ਤੇ ਸਾਰਾ ਦਿਨ ਧੁੱਪ ਰਹਿੰਦੀ ਹੈ, ਤੇ ਜਿਹੜਾ ਇਹ ਹੈ, ਇੱਥੇ ਥੱਲੇ ਆ ਨਾਲ ਦੀਵਾਰਾਂ ਨੇ ਜਾਂ ਕੰਧਾਂ ਨੇ, ਇਹਨਾਂ ਦਾ ਪਰਛਾਵਾਂ ਆ ਜਾਂਦਾ ਤੇ ਇਸ ਕਰਕੇ ਜਿਹੜੀ ਇਹ ਸਬਜ਼ੀ ਹੈ ਇਹ ਪੂਰੀ ਗਰੋਥ ਨਹੀਂ ਕਰਦੀ, ਕਿਉਂਕਿ ਬਲਕਿ ਜਿਹੜੀ ਮਿੱਟੀ ਹੈ ਇਹ ਵੀ ਵਧੀਆ ਉਪਜਾਊ ਮਿੱਟੀ ਹੈ, ਇਹਦੇ ਵਿੱਚ ਵੀ ਉਹ ਆਪਾਂ ਜਿਹੜੀ ਦਿਖਾਈ ਸੀ ਦੇਸੀ ਰੂੜੀ ਪਾਈ ਹੋਈ ਹੈ। ਤੇ ਪਰ ਜਿਹੜੀ ਚੀਜ਼ ਦਾ ਫਰਕ ਹੈ ਉਹ ਚੀਜ਼ ਦਾ ਫਰਕ ਇਹੀ ਹੈ, ਜਿਹੜੀ ਛੱਤ ਤੇ ਸਬਜ਼ੀ ਹੁੰਦੀ ਆ ਬਾਈ ਜੀ ਜ਼ਿਆਦਾ ਹੁੰਦੀ ਹੈ। ਤੇ ਆਜੋ ਹੁਣ ਤੁਹਾਨੂੰ ਦਿਖਾਈਏ, ਇਹ ਆਪਾਂ ਲਾਈਆਂ ਹੋਈਆਂ ਨੇ ਜੀ, ਇਹ ਤਾਂ ਲਾਈਆਂ ਹੋਈਆਂ ਨੇ ਆਪਾਂ ਸ਼ਿਮਲਾ ਮਿਰਚ, ਤੇ ਇਹ ਦੂਜੀ ਨਾਲ ਅੱਧੀ ਲਾ ਰੱਖੀ ਹੈ ਆਪਾਂ ਹਰੀ ਮਿਰਚ। ਤੇ ਬਾਕੀ ਇਹ ਆਪਣਾ ਧਨੀਆ ਸੀ, ਆਪਾਂ ਪਹਿਲਾਂ ਵੀ ਦਿਖਾਇਆ ਸੀ, ਤਕਰੀਬਨ ਇਹ ਆਪਾਂ ਰੱਖ ਲਿਆ ਸੀ ਵੀ ਬੀਜ ਤਿਆਰ ਹੋ ਜਾਊਗਾ, ਤੇ ਇਹ ਵੀ ਦੇਖੋ ਪੂਰਾ ਐ ਵਧੀਆ ਖੜਾ ਤੇ ਉੱਪਰ ਫੁੱਲ ਪੈ ਗਏ, ਹੁਣ ਬੀਜ ਬਣ ਜਾਊਗਾ। ਤੇ ਬਾਕੀ ਜਿਹੜੀ ਇੱਕ ਹੋਰ ਚੀਜ਼ ਆਪਾਂ ਦਿਖਾਉਂਦੇ ਹਾਂ, ਹੋਰ ਕਿਹੜੀ ਸਬਜ਼ੀ ਲਾਈ ਹੈ, ਤੇ ਇਹ ਲਾਈ ਹੈ ਬਾਈ ਜੀ ਆਪਾਂ ਨਵੀਂ ਸਬਜ਼ੀ। ਇਹ ਲਾਈਆਂ ਹੋਈਆਂ ਨੇ ਆਪਾਂ ਕੱਦੂ ਦੀਆਂ ਵੇਲਾਂ ਤੇ ਕੁਝ ਇੱਧਰ ਲਾਈਆਂ ਹੋਈਆਂ ਨੇ ਕਾਲੀਆਂ ਤੋਰੀਆਂ, ਤੇ ਪਰਲੀ ਸਾਈਡ ਆਪਾਂ ਇੱਕ ਦੋ ਮਤਲਬ ਬੂਟੇ ਲਾਏ ਹੋਏ ਨੇ ਕਰੇਲਿਆਂ ਦੇ। ਤੇ ਬਾਈ ਜੀ ਜਿਹੜੇ ਕੱਦੂ ਨੇ ਇਹ ਆਪਾਂ ਮਤਲਬ ਜਿਵੇਂ ਨਰਸਰੀ ਦੇ ਵਿੱਚੋਂ ਲੈ ਕੇ ਆਏ ਸੀ, ਵੀ ਜਿਵੇਂ ਵਧੀਆ ਉੱਥੇ ਸਮਾਣੇ ਨਰਸਰੀ ਆ, ਉੱਥੇ ਤਿਆਰ ਕਰਦੇ ਨੇ ਪੌਦੇ ਤਿਆਰ, ਕਿਉਂਕਿ ਜਿਹੜੇ ਆਪਾਂ ਮਤਲਬ ਆਪ ਬੀਜ ਲਾ ਲੈਂਦੇ ਆ ਨਾ ਲਿਆ ਕੇ, ਉਹ ਕਈ ਵਾਰਾਂ ਤਾਂ ਮਤਲਬ ਸਹੀ ਉੱਗਦੇ ਹੀ ਨਹੀਂ, ਜੇ ਉੱਗ ਵੀ ਜਾਣ ਜ਼ਿਆਦਾਤਰ ਤਕਰੀਬਨ ਵੇਖਿਆ ਵੀ ਉਹਨਾਂ ਨੂੰ ਕੱਦੂ ਜਾਂ ਫਲ ਨਹੀਂ ਲੱਗਦਾ। ਤੇ ਇਸ ਕਰਕੇ ਅਸੀਂ ਇਹ ਤਜਰਬਾ ਸਾਲ ਦੋ ਸਾਲ ਤੋਂ ਵਰਤਦੇ ਆ ਰਹੇ ਹਾਂ ਵੀ ਜਿਹੜੀਆਂ ਮਤਲਬ ਅਸੀਂ ਵੇਲਾਂ ਲਾਈਆਂ ਨੇ ਕੱਦੂਆਂ ਦੀਆਂ ਜਾਂ ਕਾਲੀ ਤੋਰੀ ਦੀਆਂ ਜਾਂ ਕਰੇਲੇ ਦੀਆਂ, ਇਹ ਅਸੀਂ ਬਾਈ ਜੀ ਉੱਗੀਆਂ ਉਗਾਈਆਂ ਉੱਥੋਂ ਉਹਨਾਂ ਜਿਵੇਂ ਥੈਲੀਆਂ ਦੇ ਵਿੱਚ ਨਰਸਰੀ ਵਾਲੇ ਲਾਉਂਦੇ ਨੇ ਉੱਥੋਂ ਲੈ ਕੇ ਆਉਂਦੇ ਹਾਂ, ਕਿਉਂਕਿ ਕਈ ਵਾਰਾਂ ਨਾ ਆਪਾਂ ਬਾਜ਼ਾਰ ਚੋਂ ਦੁਕਾਨਾਂ ਤੋਂ ਲੈ ਲੈਂਦੇ ਹਾਂ, ਪਰ ਜਿਹੜੀਆਂ ਦੁਕਾਨਾਂ ਵਾਲੀਆਂ ਵੀ ਹੁੰਦੀਆਂ ਉਹ ਇੰਨੀਆਂ ਮਤਲਬ ਕਈ ਵਾਰਾਂ ਗਰੰਟੀ ਵਾਲੀਆਂ ਨਹੀਂ ਹੁੰਦੀਆਂ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਈਆਂ ਨੂੰ ਸ਼ੌਂਕ ਹੁੰਦਾ ਵੀ ਅਸੀਂ ਮਤਲਬ ਅੱਲ ਵੀ ਲੰਮੇ ਲੰਮੇ ਕੱਦੂ ਖਾਣੇ ਨੇ, ਤੇ ਉਹ ਦੂਜੇ ਗੋਲ ਨਿਕਲ ਆਉਂਦੇ ਨੇ, ਤੇ ਕਈ ਵਾਰਾਂ ਗੋਲ ਦੀ ਬਜਾਏ ਲੰਮੇ ਕੱਦੂ ਨਿਕਲ ਆਉਂਦੇ ਨੇ, ਤੇ ਇਸ ਕਰਕੇ ਉਹਨਾਂ ਦਾ ਇਹ ਚੀਜ਼ ਦੇ ਵਿੱਚ ਵੀ ਫਰਕ ਨਿਕਲ ਆਉਂਦਾ। ਬਾਕੀ ਜਿਹੜੀ ਉੱਥੋਂ ਦੁਕਾਨ ਤੋਂ ਮਿਲਦੀ ਹੈ ਇਹਨਾਂ ਤੋਂ ਬਾਜ਼ਾਰਾਂ 'ਚੋਂ, ਉਹ ਐਡੀ ਵੈਰਾਈਟੀ ਵਧੀਆ ਦੀ ਨਹੀਂ ਸਬਜ਼ੀ ਹੁੰਦੀ। ਅਸੀਂ ਇਸੇ ਕਰਕੇ ਜਿਹੜੀ ਸਮਾਣੇ ਨਰਸਰੀ ਹੈ, ਬਹੁਤ ਵੱਡੀ ਨਰਸਰੀ ਆ, ਉੱਥੇ ਤਿਆਰ ਕਰਦੇ ਨੇ, ਤੇ ਉੱਥੋਂ ਪੌਦੇ ਲੈ ਕੇ ਆਏ ਸੀ ਲਿਫਾਫਿਆਂ ਦੇ ਵਿੱਚ ਉੱਗੇ ਉਗਾਏ, ਤੇ ਉਹ ਅਸੀਂ ਇੱਥੇ ਲਾਏ, ਤੇ ਆਏ ਸਾਲ ਬਹੁਤ ਵਧੀਆ ਰਿਜ਼ਲਟ ਮਿਲਦਾ ਵੀ ਕੱਦੂ ਬਹੁਤ ਹੀ ਜ਼ਿਆਦਾ ਲੱਗਦੇ ਨੇ, ਕਾਲੀ ਤੋਰੀ ਬਹੁਤ ਲੱਗਦੀ ਹੈ ਤੇ ਕਰੇਲੇ ਵੀ, ਕਿਉਂਕਿ ਤਕਰੀਬਨ ਜਿੰਨੇ ਮਤਲਬ ਅਸੀਂ ਪੌਦੇ ਲੈ ਕੇ ਆਉਂਦੇ ਹਾਂ ਵੀ ਸਾਰੇ ਇੱਕ ਤਾਂ ਗਰੋਥ ਬਹੁਤ ਕਰਦੇ ਨੇ ਵਧੀਆ, ਵੀ ਕੋਈ ਵੀ ਵਿੱਚੋਂ ਖਾਲੀ ਜਾਂ ਮਰਦਾ ਨਹੀਂ ਹੈਗਾ ਬੂਟਾ, ਤੇ ਵਧੀਆ ਤੁਰਦੇ ਨੇ। ਤੇ ਬਾਕੀ ਬਾਈ ਜੀ ਉਹੀ ਗੱਲ ਆ ਗਈ ਵੀ ਜਿਹੜਾ ਮਤਲਬ ਜਿਵੇਂ ਸਬਜ਼ੀ ਹੈ ਨਾ, ਅੱਜ ਕੱਲ੍ਹ ਵੇਖਿਆ ਆਪਾਂ ਪਿੰਡਾਂ ਦੇ ਵਿੱਚ ਲੋਕ ਛੱਡਦੇ ਜਾਂਦੇ ਨੇ, ਪਰ ਤਕਰੀਬਨ ਸਬਜ਼ੀ ਲਾਣੀ ਚਾਹੀਦੀ ਹੈ। ਤੇ ਇਸ ਕਰਕੇ ਘਰ ਦੀ ਸਬਜ਼ੀ ਵਰਗੀ ਰੀਸ ਨਹੀਂ, ਬਿਨਾਂ ਰੇਹਾਂ ਸਪਰੇਆਂ ਤੋਂ ਤਾਂ ਬਹੁਤ ਵਧੀਆ ਜਿਹੜਾ ਇਹਦਾ ਸਵਾਦ ਹੁੰਦਾ ਉਹ ਬਾਜ਼ਾਰ ਵਾਲੀ ਸਬਜ਼ੀ ਦਾ ਸਵਾਦ ਇਹਦੇ ਨਾਲ ਨਹੀਂ ਰਲਦਾ। ਤੇ ਬਾਕੀ ਉਹੀ ਗੱਲ ਆ ਜਾਂਦੀ ਹੈ, ਤੁਸੀਂ ਵੀ ਇਹੀ ਤਰੀਕਾ ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਅਸੀਂ ਘਰ ਦੇ ਮਤਲਬ ਜਿਵੇਂ ਡੰਗਰਾਂ ਦਾ ਗੋਹਾ ਹੁੰਦਾ ਉਹਦੇ ਵਿੱਚ ਜਿਵੇਂ ਆਪਾਂ ਸਬਜ਼ੀਆਂ ਚੀਰਦੇ ਹਾਂ ਜਾਂ ਫਲ ਕੱਟਦੇ ਹਾਂ, ਉਹਨਾਂ ਦੀਆਂ ਛਿੱਲੜਾਂ ਜਾਂ ਹੋਰ ਉਹ ਰੂੜੀ ਦੇ ਵਿੱਚ ਅਸੀਂ ਸੁੱਟ ਦਿੰਦੇ ਹਾਂ। ਬਾਅਦ ਦੇ ਵਿੱਚ ਜਦੋਂ ਉਹ ਗਲਦੀ ਹੈ ਵਿੱਚ ਤੇ ਰੂੜੀ ਪਈ ਰਹਿੰਦੀ ਹੈ, ਤੇ ਫਿਰ ਉਸ ਤੋਂ ਬਾਅਦ ਆਪਾਂ ਜਿਵੇਂ ਦਿਖਾਇਆ ਸੀ ਪਹਿਲਾਂ ਵੀ ਛਾਣ ਕੇ ਅਸੀਂ ਉਹੀ ਮਤਲਬ ਖਾਦ ਵਰਤਦੇ ਹਾਂ ਘਰ ਦੀ ਦੇਸੀ, ਤੇ ਉਹਦਾ ਰਿਜ਼ਲਟ ਹੈ ਬਾਈ ਜੀ ਬਹੁਤ ਵਧੀਆ ਹੁੰਦਾ, ਕਿਉਂਕਿ ਜਿਹੜੀ ਸਬਜ਼ੀ ਹੈ ਫਿਰ ਉਹ ਗਰੋਥ ਕਰਦੀ ਹੈ ਤੇ ਔਰਗੈਨਿਕ ਤੇ ਮਤਲਬ ਬਿਨਾਂ ਕੈਮੀਕਲਾਂ ਤੋਂ ਤੇ ਸਰੇਆਂ ਸਪਰੇਆਂ ਤੋਂ ਆਪਾਂ ਨੂੰ ਖਾਣ ਨੂੰ ਮਿਲਦੀ ਹੈ, ਤੇ ਆਪਣੀ ਸਿਹਤ ਲਈ ਵੀ ਬਹੁਤ ਵਧੀਆ ਹੁੰਦੀ ਹੈ। ਤੇ ਬਾਕੀ ਉਹੀ ਗੱਲ ਆ ਜਾਂਦੀ ਹੈ ਵੀ ਜਿਹੜੀ ਸਬਜ਼ੀ ਹੈ ਇਹ ਸ਼ੌਂਕ ਦੇ ਨਾਲ ਹੁੰਦੀ ਹੈ। ਬਾਈ ਜੀ, ਜੇ ਇਹਦਾ ਪੂਰਾ ਸ਼ੌਂਕ ਹੋਏ ਤਾਂ ਸਬਜ਼ੀ ਵੀ ਫਿਰ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਜੇ ਕੋਈ ਆਂਹਦੇ ਨੇ ਨਾ ਕੋਈ ਵੀ ਕੰਮ ਕਰੋ ਸ਼ੌਂਕ ਨਾਲ ਕਰੋ ਤੇ ਉਹ ਵਧੀਆ ਹੁੰਦਾ ਤੇ ਪਰਮਾਤਮਾ ਵੀ ਰੰਗ ਭਾਗ ਲਾਉਂਦਾ ਹੈ। ਤੇ ਇਸ ਕਰਕੇ ਬਾਈ ਜੀ ਆਪਾਂ ਜਿਹੜੀ ਇਹ ਸਬਜ਼ੀ ਲਾਈ ਹੋਈ ਆ ਆਪਾਂ ਤੁਹਾਨੂੰ ਦਿਖਾਈ। ਤੇ ਇਸ ਕਰਕੇ ਹੁਣ ਜਿਹੜੀ ਗਰਮੀ ਸਟਾਰਟ ਹੈ ਤੇ ਤੁਸੀਂ ਵੀ ਜੇਕਰ ਸਬਜ਼ੀਆਂ ਲਾਣੀਆਂ ਚਾਹੁੰਦੇ ਹੋ ਤਾਂ ਹੁਣ ਸਹੀ ਟਾਈਮ ਹੈ ਤੇ ਸਬਜ਼ੀਆਂ ਲਾ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਜੀ ਛੱਤ ਤੇ, ਤੇ ਤੁਹਾਡੇ ਨਾਲ ਕਰਨੀ ਹੈ ਇੱਕ ਗੱਲਬਾਤ ਹੋਰ, ਤੇ ਉਹ ਆਪਾਂ ਕਰਦੇ ਹਾਂ ਜੀ ਜਾ ਕੇ ਛੱਤ ਤੇ। ਜਿਵੇਂ ਆਪਾਂ ਦੇਖਦੇ ਹਾਂ ਵੀ ਹੁਣ ਮੌਸਮ ਬਦਲ ਗਿਆ ਤੇ ਅੱਗੇ ਹੁਣ ਗਰਮੀ ਸਟਾਰਟ ਹੋ ਜਾਣੀ ਹੈ ਤੇ ਮਹੀਨੇ ਡੇਢ ਨੂੰ ਪੂਰੀ ਗਰਮੀ ਲੱਗ ਜਾਣੀ ਹੈ ਪੈਣ। ਤੇ ਜਿਵੇਂ ਮੰਨ ਲਓ ਵੀ ਇਨਸਾਨ ਹੈ ਉਹ ਤਾਂ ਆਪਣਾ ਕੋਈ ਨਾ ਕੋਈ ਇੰਤਜ਼ਾਮ ਕਰ ਲੈਂਦਾ ਅੱਗੇ ਗਰਮੀ 'ਚ, ਪਰ ਜਿਹੜੇ ਪੰਛੀ ਨੇ ਇਹਨਾਂ ਵਿਚਾਰਿਆਂ ਨੂੰ ਬਹੁਤ ਔਖਾ ਹੋ ਜਾਂਦਾ, ਕਿਉਂਕਿ ਜਿਹੜੇ ਇਹਨਾਂ ਦੇ ਰਹਿਣ ਬਸੇਰੇ ਸਨ ਉਹ ਆਪਾਂ ਕਰ ਦਿੱਤੇ ਖਤਮ। ਜਿਵੇਂ ਛੱਪੜ ਤਲਾਅ ਤਕਰੀਬਨ ਖਤਮ ਹੀ ਹੋ ਗਏ ਨੇ, ਕਿਸੇ ਕਿਸੇ ਪਿੰਡ ਦੇ ਵਿੱਚ ਹੈਗੇ ਨੇ। ਤੇ ਜਿਹੜੇ ਪੰਛੀ ਨੇ ਉਹਨਾਂ ਵਿਚਾਰਿਆਂ ਨੂੰ ਪਾਣੀ ਦੀ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਹਜੇ ਦਾਣੇ ਦਾ ਤਾਂ ਚਲੋ ਚੁਗ ਚੱਗ ਲੈਂਦੇ ਨੇ, ਪਰ ਪਾਣੀ ਦਾ ਬਹੁਤ ਔਖਾ ਹੁੰਦਾ ਹੈ। ਤੇ ਇਸ ਕਰਕੇ ਆਪਾਂ ਨੂੰ ਵੀ ਦੋ ਤਿੰਨ ਸਾਲ ਹੋ ਗਏ ਤੇ ਛੱਤ ਤੇ ਆਪਾਂ ਪਾਣੀ ਧਰਨੇ ਆ ਪੰਛੀਆਂ ਵਾਸਤੇ ਤੇ ਨਾਲੇ ਉਹਨਾਂ ਨੂੰ ਚੋਗਾ ਪਾਉਂਦੇ ਹਾਂ। ਤੇ ਇਸ ਕਰਕੇ ਬਾਈ ਜੀ ਤੁਹਾਡੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਅੱਗੇ ਜਿਵੇਂ ਹੁਣ ਗਰਮੀ ਆਉਣ ਡਈ ਹੈ ਤੇ ਇਹਨਾਂ ਪੰਛੀਆਂ ਤੇ ਆਪਣੀ ਛੱਤ ਤੇ ਪਾਣੀ ਧਰੋ, ਤੇ ਧਰੋ ਵੀ ਇਹਨਾਂ ਮਿੱਟੀ ਦੇ ਭਾਂਡਿਆਂ ਵਿੱਚ, ਕਿਉਂਕਿ ਇਹਨਾਂ ਭਾਂਡਿਆਂ ਦੇ ਵਿੱਚ ਪਾਣੀ ਗਰਮ ਨਹੀਂ ਹੁੰਦਾ ਤੇ ਠੰਡਾ ਰਹਿੰਦਾ। ਜਿਹੜੀਆਂ ਆਪਾਂ ਦੂਜੇ ਭਾਂਡਿਆਂ 'ਚ ਧਰਦੇ ਹਾਂ ਉਹਨਾਂ ਦੇ ਵਿੱਚ ਪਾਣੀ ਗਰਮ ਹੋ ਜਾਂਦਾ। ਤੇ ਇਸ ਹਰ ਇਸ ਕਰਕੇ ਹਰ ਇੱਕ ਨੂੰ ਉਪਰਾਲਾ ਕਰਨਾ ਚਾਹੀਦਾ ਵੀ ਪੰਛੀਆਂ ਤੇ ਆਪਣੀ ਛੱਤ ਉੱਤੇ ਪਾਣੀ ਜ਼ਰੂਰ ਰੱਖੋ, ਕਿਉਂਕਿ ਜਿਹੜੇ ਇਹ ਵੀ ਨੇ ਵਿਚਾਰੇ ਤੇ ਇਹਨਾਂ ਨੂੰ ਕਿੰਨੇ ਪਾਣੀ ਧਰਨਾ, ਇਹ ਤਾਂ ਇਨਸਾਨ ਹੀ ਨੇ, ਜੇ ਇਹਨਾਂ ਤੇ ਮਤਲਬ ਰਹਿਮ ਖਾ ਕੇ ਤਾਂ ਪਾਣੀ ਧਰਨਗੇ। ਹੁਣ ਜਿਵੇਂ ਆਪਾਂ ਸ਼ੁਰੂ ਦੇ ਵਿੱਚ ਮਤਲਬ ਕੀਤਾ ਸੀ ਤਾਂ ਥੋੜ੍ਹੇ ਆਉਂਦੇ ਸੀ, ਪਰ ਹੁਣ ਕਾਫੀ ਪੰਛੀ ਆਉਣ ਲੱਗ ਗਏ। ਤੇ ਇਸ ਕਰਕੇ ਬਾਈ ਜੀ ਤੁਹਾਡੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਅੱਗੇ ਗਰਮੀਆਂ ਦੇ ਵਿੱਚ ਪੰਛੀਆਂ ਦੇ ਦੇ ਲਈ ਛੱਤ ਦੇ ਉੱਤੇ ਪਾਣੀ ਜ਼ਰੂਰ ਧਰੋ। ਤੇ ਹੁਣ ਕਰਦੇ ਹਾਂ ਜੀ ਆਪਾਂ ਵਲੌਗ ਇੱਥੇ ਹੀ ਖਤਮ, ਤੇ ਨਵਾਂ ਵਲੌਗ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਧੰਨਵਾਦ ਜੀ।